ਅ, ਗਰਮੀ ਦਾ ਮੌਸਮ ਸ਼ੁਰੂ ਹੋ ਚੁੱਕਾ ਹੈ ਜੀ ਔਰ ਲੋਕ ਚਾਹੁੰਦੇ ਨੇ ਕਿ ਕੋਈ ਐਸੀ ਸਾਨੂੰ ਅ, ਠੰਡਾ ਲਿਕੁਇਡ ਮਿਲੇ ਜਿਹਦੇ ਨਾਲ ਜਿਹੜਾ ਸਰੀਰ ਦੇ ਅੰਦਰ ਜਿਹੜੀ ਗਰਮੀ ਆ ਉਹਨੂੰ ਅਸੀਂ ਦੂਰ ਕਰ ਸਕੀਏ। ਅ, ਪੁਰਖਾਂ ਤੋਂ ਚੱਲੀ ਆ ਰਹੀ ਇੱਕ ਵਸਤੂ ਹੈ ਜਿਹੜੀ ਅੱਜ ਨਕੋਦਰ ਦੇ ਵਿੱਚ ਨਿਹੰਗ ਸਿੰਘਾਂ ਵੱਲੋਂ ਅ, ਨਕੋਦਰ ਦੇ ਜਿਹੜੇ ਪੁਰਾਣਾ ਮਲਸੀਆਂ ਰੋਡ ਆ ਉੱਥੇ ਅ, ਸਟਾਲ ਲਗਾਇਆ ਗਿਆ ਜਿਹਨੂੰ ਸ਼ਰਦਾਈ ਕਹਿੰਦੇ ਆ। ਅ, ਸ਼ਰਦਾਈ ਅ, ਗੁਰੂਆਂ ਨੇ ਇਹ ਸ਼ੁਰੂ ਕੀਤੀ ਸੀ ਤਾਂ ਕਿ ਇਹ ਇਹਦਾ ਜਿਹੜਾ ਅਸਰ ਹੈ ਅ, ਠੰਡਕ ਵੀ ਹੋਵੇ, ਸਰੀਰ ਨੂੰ ਮਿਲੇ ਔਰ ਜਿਹੜੀਆਂ ਬਿਮਾਰੀਆਂ ਉਹਦਾ ਵੀ ਅ, ਇਹ ਇਸ ਅ, ਜਿਹੜੀ ਸ਼ਰਦਾਈ ਦੇ ਨਾਲ ਅ, ਦੂਰ ਹੋਵੇ ਅਸਰ। ਔਰ ਇਸ ਵਕਤ ਸਾਡੇ ਨਾਲ ਸਿੰਘ ਸਾਹਿਬ ਨੇ ਜਿਹੜੇ ਕਿ ਸ਼ਰਦਾਈ ਬਣਾ ਰਹੇ ਨੇ ਔਰ ਨਕੋਦਰ ਦੇ ਵਿੱਚ ਇਹ ਬੜਾ ਪਾਪੂਲਰ ਹੋਇਆ ਔਰ ਲੋਕ ਬੜੇ ਆ ਰਹੇ ਨੇ। ਅ, ਸਿੰਘ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅ, ਸਿੰਘ ਸਾਹਿਬ, ਅ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਅ, ਆਪਣਾ ਨਾਮ ਦੱਸੋ ਔਰ ਇਹ ਜਿਹੜਾ ਅ, ਤੁਸੀਂ ਬਣਾ ਰਹੇ ਹੋ ਸ਼ਰਦਾਈ, ਇਹਦੇ ਬਾਰੇ ਦੱਸੋ।
ਜੀ, ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਜੀ।
ਇਹ ਜੋ ਸ਼ਰਦਾਈ ਹੈ, ਇਹਦੇ ਵਿੱਚ ਬਾਰਾਂ ਤੇਰਾਂ ਤਰ੍ਹਾਂ ਤਰ੍ਹਾਂ ਦੀਆਂ ਬੂਟੀਆਂ ਜੜੀਆਂ ਜੋ ਪੈਂਦੀਆਂ ਨੇ।
ਜੀ, ਜੀ।
ਜਿਸ ਤਰ੍ਹਾਂ ਹੈ ਬਦਾਮ ਹੈ, ਖਸਖਸ ਹੈ, ਨਿੱਕੀ ਇਲਾਚੀ ਹੈ, ਸੌਂਫ ਹੈ ਔਰ ਗੁਲਾਬ ਦਾ ਫੁੱਲ ਹੈ, ਨਿੱਕਾ ਛੋਟਾ ਮਗਜ, ਚਾਰੇ ਮਗਜ ਵੀ ਹਨ। ਤੇ ਇਸ ਤਰ੍ਹਾਂ ਆ ਸਰਬ ਲੋਹੇ ਦਾ ਬਾਟਾ ਹੈ ਜੀ, ਕਿਉਂਕਿ ਲੋਹੇ ਦੀ ਧਾਤ ਜ਼ਰੂਰੀ ਹੈ।
ਜੀ, ਜੀ।
ਇਹ ਸਾਨੂੰ ਸਿਆਣੇ ਪੁਰਸ਼ ਵੀ ਕਹਿੰਦੇ ਸਨ।
ਜੀ।
ਤੇ ਇੱਕ ਆ ਜੀ ਵੇਖੋ ਨਿੰਮ ਦਾ ਘੋਟਣਾ ਜੀ।
ਜੀ।
ਨਿੰਮ ਦਾ ਘੋਟਣਾ ਜਿਹੜਾ ਹੈ, ਇਹਦੇ ਨਾਲ ਮਤਲਬ ਕਿ ਸ਼ਰਦਾਈ ਨੂੰ ਘੋਟਣਾ ਕਰਕੇ ਇਹਦਾ ਛਾਣਾ ਲਾ ਕੇ ਤੇ ਇਹਨੂੰ ਬਣਾ ਕਰਕੇ ਸੰਗਤਾਂ ਨੂੰ ਗਰਮੀ ਤੋਂ ਰਾਹਤ ਔਰ ਹਰ ਬਿਮਾਰੀ ਤੋਂ ਰਾਹਤ, ਥਕਾਵਟ, ਸਿਰ ਪੀੜ, ਆਪਣੇ ਅੱਖਾਂ ਦੀ ਰੋਸ਼ਨੀ ਔਰ ਜਿੰਨੇ ਵੀ ਸਰੀਰ ਦੀਆਂ ਬਿਮਾਰੀਆਂ ਨੂੰ ਉਹ ਇਹ ਸ਼ਰਦਾਈ ਖਤਮ ਕਰਦੀ।
ਜੀ। ਅ, ਬਾਬਾ ਜੀ, ਇਹ ਦੱਸੋ ਜੀ, ਇਹ ਜਿਹੜੀ ਸ਼ਰਦਾਈ ਆ ਇਹ ਕਦੋਂ ਸ਼ੁਰੂ ਹੋਈ ਹੈ?
ਇਹ ਜੀ ਸਾਡੇ ਵੱਡੇ ਪੁਰਖਾਂ ਤੋਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜੋ ਕਿ ਇਹ ਸਿੱਖ ਸੰਗਤਾਂ ਨੂੰ ਕਿਹਾ ਸੀ ਕਿ ਗੁਰਸਿੱਖੋ, ਇੱਕ ਬਾਣੀ ਨਾਲ ਜੁੜ ਲਓ ਤੇ ਦੂਸਰਾ ਜੋ ਕਿ ਕੁਦਰਤੀ ਬੂਟੀਆਂ ਜੋ ਧਰਤੀ ਤੇ ਉੱਗਦੀਆਂ ਹਨ, ਜਿਵੇਂ ਆਪਾਂ ਕਣਕ ਨੂੰ ਵੀ ਬੂਟੀ ਕਹਿੰਦੇ ਹਾਂ ਕਿਉਂਕਿ ਇਹ ਛਕਦੇ ਹਾਂ ਤੇ ਪੇਟ ਪੂਜਾ ਹੁੰਦੀ ਹੈ, ਤੇ ਇਹ ਵੀ ਇੱਕ ਜਿਵੇਂ ਸਾਰੀਆਂ ਸਮੱਗਰੀਆਂ ਤਿਆਰ ਕਰਕੇ ਤੇ ਸੰਗਤਾਂ ਨੂੰ ਛਕਾ ਰਿਹਾ।
ਜੀ।
ਇਹ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਤੋਂ ਦੱਸੀ ਮਰਜ਼ਾਦਾ ਅਨੁਸਾਰ ਇਹ ਸ਼ਰਦਾਈ ਦਾ ਰਗੜਾ ਜੋ ਚੱਲ ਰਿਹਾ।
ਜੀ। ਅ, ਬਾਬਾ ਜੀ, ਇਹ ਜਿਹੜੀਆਂ ਜਿਹੜੀ ਸ਼ਰਦਾਈ ਤੁਸੀਂ ਤਿਆਰ ਕਰਦੇ ਹੋ, ਇਹਦੇ ਤੋਂ ਜਿਹੜੇ ਸਰੀਰਕ ਲਾਭ ਕੀ ਆ?
ਜਿਸ ਤਰ੍ਹਾਂ ਬੁਖਾਰ ਹੈ, ਕਾਲਜਾ ਪੀਲੀਆ ਹੈ, ਰੋਸ਼ਨੀ ਹੈ, ਥਕਾਵਟ ਹੈ, ਜਿਵੇਂ ਆਪਾਂ ਕਈ ਪ੍ਰਕਾਰ ਦੀਆਂ ਸਰੀਰ ਵਿੱਚ ਬਿਮਾਰੀਆਂ ਆਪਾਂ ਡਾਕਟਰ ਆਪਾਂ ਨੂੰ ਦੱਸਦੇ ਨੇ, ਜੋ ਕਿ ਇਹ ਇਹ ਉਹਨਾਂ ਤੋਂ ਰਾਹਤ ਪਾਉਂਦੀ ਹੈ। ਤੇ ਵਧੀਆ ਦੇਸੀ ਜਿਹਨੂੰ ਆਪਾਂ ਇੱਕ ਨੁਕਤਾ ਵੀ ਕਹਿ ਦਿੰਦੇ ਆ ਤੇ ਦੇਸੀ ਸ਼ਰ ਜਿਹਨੂੰ ਆਪਾਂ ਦਵਾਈ ਵੀ ਕਹਿ ਦਿੰਦੇ ਆ, ਇਹ ਲਾ ਕੇ ਸੰਗਤਾਂ ਨੂੰ ਛਕਾਇਆ ਜਾਂਦਾ।
ਬਾਬਾ ਜੀ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਉਹਦੇ ਮੁਤਾਬਕ ਇਹ ਜਿਹੜੀ ਸ਼ਰਦਾਈ ਆ, ਪੁਰਖਾਂ ਤੋਂ ਅਹ, ਇਹ ਇਹ ਇੱਕ ਦਵਾਈ ਦੇ ਰੂਪ ਦੇ ਵਿੱਚ ਆ ਔਰ ਇਹਦੇ ਨਾਲ ਅਹ, ਇੱਕ ਜਿੱਥੇ ਸਰੀਰ ਦੀ ਗਰਮੀ ਦੂਰ ਹੁੰਦੀ ਆ, ਉੱਥੇ ਹੀ ਨਾਲ ਦੀ ਨਾਲ ਜਿਹੜੀਆਂ ਸਰੀਰ ਦੀਆਂ ਬਿਮਾਰੀਆਂ ਆ, ਉਹਨਾਂ ਨੂੰ ਵੀ ਰਾਹਤ ਮਿਲਦੀ ਆ, ਉਹਨਾਂ ਨੂੰ ਵੀ ਇਲਾਜ ਮਿਲਦਾ ਆ। ਅਹ, ਨਕੋਦਰ ਵਾਸੀਆਂ ਨੂੰ ਕਹਿਣਾ ਚਾਹਾਂਗਾ ਕਿ ਇਹ ਜਿਹੜਾ ਸਟਾਲ ਹੈ, ਅਹ, ਪੁਰਾਣੇ ਮਲਸੀਆਂ ਰੋਡ ਤੇ ਲਗਾਇਆ ਗਿਆ, ਖੁਦ ਵੀ ਆਓ ਔਰ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਓ ਤਾਂ ਕਿ ਇਹ ਜਿਹੜੀ ਦਵਾਈ ਆ ਔਰ ਸ਼ਰਦਾਈ ਆ, ਇੱਕ ਸ਼ਰਬਤ ਹੈ, ਇੱਕ ਜੂਸ ਹੈ, ਇਹਦਾ ਸੇਵਨ ਜ਼ਰੂਰ ਕੀਤਾ ਜਾਵੇ। ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸੋਹਲ, ਨਕੋਦਰ।